ਸਤਿਕਾਰਯੋਗ ਸ੍ਰੀ ਰਾਜਕੁਮਾਰ ਵੇਰਕਾ ਸਾਹਿਬ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਜੀ, ਹੋਰ ਸਾਰੇ ਲੀਡਰ ਸਾਹਿਬਾਨ ਤੇ ਇਸ ਪ੍ਰੋਗਰਾਮ ਦੇ ਪ੍ਰਬੰਧਕ ਤੇ ਹੋਰ ਸਾਰੇ ਐਮਸੀ ਸਾਹਿਬਾਨ ਜਿਹੜੇ ਇੱਥੇ ਖਾਸ ਤੌਰ ਤੇ ਆਏ ਹੈ, ਮੈਂ ਸਾਰਿਆਂ ਦਾ, ਖਾਸ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ, ਐਮਸੀ ਸਾਹਿਬਾਨ ਦਾ, ਲੀਡਰ ਸਾਹਿਬਾਨ ਦਾ, ਆਸ਼ੂ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਜੋ ਮੈਨੂੰ ਪਾਰਲੀਮੈਂਟ ਦੇ ਵਿੱਚ ਸੰਸਦ ਰਤਨ ਅਵਾਰਡ ਦੇ ਨਾਲ ਸਨਮਾਨਿਤ ਕਰਨ ਲਈ ਨੋਮੀਨੇਟ ਕੀਤਾ ਗਿਆ ਹੈ। ਉਸ ਲਈ ਮੈਂ ਜੋ ਮੈਨੂੰ ਇੱਥੇ ਸਨਮਾਨਿਤ ਕੀਤਾ ਗਿਆ, ਉਹਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਨਮਾਨ ਪੂਰੇ ਪੰਜਾਬ ਨੂੰ ਮਿਲਿਆ। ਇਹ ਸਨਮਾਨ ਕਿਉਂਕਿ ਮੈਂ ਕਮੇਟੀ ਦਾ, ਸਟੈਂਡਿੰਗ ਕਮੇਟੀ ਜਿਹੜੀ Agriculture, Food Processing, Animal Husbandry, Fishery, Dairy Cooperation, ਇਹ ਡਿਪਾਰਟਮੈਂਟਾਂ ਦੀ ਕਮੇਟੀ ਹੈ, ਉਹਦਾ ਚੇਅਰਮੈਨ ਹੋਣ ਨਾਤੇ ਜੋ ਅੱਛੀ ਕਾਰਗੁਜ਼ਾਰੀ ਕੀਤੀ ਗਈ ਹੈ, ਉਹਦੇ ਕਰਕੇ ਇਹ ਸਨਮਾਨ ਮਿਲਿਆ। ਤੇ ਪੰਜਾਬ 'ਚ ਪਹਿਲੀ ਵਾਰ ਕਿਸੇ ਨੂੰ ਇਨਾਮ ਮਿਲ ਰਿਹਾ ਹੈ। 2010 ਤੋਂ ਸ਼ੁਰੂ ਹੋਇਆ ਸੀ ਇਹ ਇਨਾਮ, ਹਰ ਸਾਲ ਹੁੰਦਾ ਹੈ, ਲੇਕਿਨ ਅੱਜ ਤੱਕ ਕਿਸੇ ਨੂੰ ਪੰਜਾਬ 'ਚੋਂ ਨਹੀਂ ਮਿਲਿਆ ਸੀ। ਸੋ ਮੈਂ ਸਾਰਿਆਂ ਨੂੰ ਹੀ ਇਸ ਗੱਲ ਦੀ ਵਧਾਈ ਦਿੰਦਾ। ਸਤਿਕਾਰਯੋਗ ਵੀਰੋ, ਲੁਧਿਆਣਾ ਦੀ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਇਹ ਚੋਣ ਆਸ਼ੂ ਜਾਂ ਉਹਦੇ ਵਿਰੋਧੀ ਦੇ ਵਿਚਕਾਰ ਨਹੀਂ ਹੈ। ਇਹ ਚੋਣ ਪੰਜਾਬੀਅਤ, ਪੰਜਾਬ ਦੀ ਹੋਂਦ ਦੀ ਹੈ। ਇਸ ਨੇ ਸਿੱਧ ਕਰਨਾ ਹੈ ਕਿ ਜਿਹੜੇ ਪੰਜਾਬ ਦੇ ਬਾਹਰੋਂ ਆ ਕੇ ਲੋਕ ਰਾਜ ਕਰ ਰਹੇ ਹੈ, ਉਹ ਇੱਥੇ ਰਹਿਣ ਕਿ ਨਾ ਰਹਿਣ। ਇਹ ਚੋਣ ਕੇਜਰੀਵਾਲ, ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਕਿੰਨੇ ਹੀ ਨਾਮ ਗਿਣਾ ਲਓ ਜਿਹੜੇ ਦਿੱਲੀ ਤੇ ਆ ਕੇ ਇੱਥੇ ਬੈਠ ਕੇ ਰਾਜ ਕਰ ਰਹੇ ਹੈ, ਇਹ ਉਹਨਾਂ ਨੂੰ ਇੱਥੇ ਤੇ ਕੱਢਣ ਦੀ ਹੈ ਔਰ ਪੰਜਾਬੀਆਂ ਦਾ ਰਾਜ ਸਥਾਪਿਤ ਕਰਨ ਦੀ ਚੋਣ ਹੈ। ਇੱਥੇ ਇਹ ਆਸ਼ੂ ਤੇ ਜਿਹੜਾ ਬਰਾਬਰ ਖੜਾ ਇਹਨਾਂ ਦੇ, ਕੀ ਨਾਮ ਹੈ ਉਹਦਾ? ਹਾਂ, ਅਰੋੜਾ, ਉਹਦੀ ਚੋਣ ਥੋੜ੍ਹੋ ਹੈ। ਅਰੋੜਾ ਕੋਈ ਨਾਲੇ ਆਮ ਆਦਮੀ ਪਾਰਟੀ ਦਾ ਬੰਦਾ ਥੋੜ੍ਹੋ ਹੈ, ਉਹ ਤਾਂ ਸਰਕਾਰੀ ਬੰਦਾ ਹੈ, ਜਿਹਦੀ ਸਰਕਾਰ ਆ ਜਾਂਦੀ ਉਹਦੇ ਨਾਲ ਹੋ ਜਾਂਦਾ ਹੈ। ਜ਼ਿਆਦਾ ਪਿੱਛੇ ਜੇ ਸਾਡੀ ਸਰਕਾਰ ਸੀ, ਮੈਂ ਮੁੱਖ ਮੰਤਰੀ ਸੀ, ਕਿਆ ਇਹਨਾਂ ਦਾ ਲੈਣ ਦੇਣ ਹੈ? ਕਿਆ ਇਹ ਲੱਗਦੇ ਹੈ ਸਾਡੇ? ਮੈਂ ਪਹਿਲਾਂ ਕਿਹਾ ਸੀ ਕਿ ਇਹ ਕਾਲੇ ਅੰਗਰੇਜ਼ ਹੈ, ਪੰਜਾਬ ਨੂੰ ਲੁੱਟਣ ਆਏ, ਪੰਜਾਬ ਨੂੰ ਲੁੱਟ ਕੇ ਲੈ ਜਾਣਗੇ। ਅੱਜ ਉਹ ਗੱਲ ਸਾਬਤ ਹੋ ਰਹੀ ਹੈ ਕਿ ਇਹ ਕਾਲੇ ਅੰਗਰੇਜ਼ ਹੈ ਜਿਹੜੇ ਪੰਜਾਬ ਨੂੰ ਇੱਥੇ ਲੁੱਟਣ ਆਏ ਹੋਏ ਹੈ ਔਰ ਇੱਥੇ ਕੁਰਸੀਆਂ ਤੇ ਬੈਠ ਕੇ ਪੰਜਾਬ ਨੂੰ ਲੁੱਟ ਰਹੇ ਹੈ। ਸਾਡੇ ਵਾਲਾ ਜਿਹੜਾ ਝੁੱਡੂ ਹੈ ਆ ਮੁੱਖ ਮੰਤਰੀ, ਇਹਨੇ ਤਾਂ ਗੋਡੇ ਟੇਕਤੇ ਹੈ, ਇਹਤੇ ਤਾਂ ਜ਼ਬਰਦਸਤੀ ਸਾਈਨ ਕਰਾਉਂਦੇ ਹੈ। ਆ ਤੁਹਾਡੇ ਲੁਧਿਆਣੇ ਦੇ ਵਿੱਚ ਇੱਕ ਬੜੀ ਭਾਰੀ ਕਲੋਨੀ ਕੱਟ ਰਹੇ ਹੈ, ਉਹਦੇ ਵਿੱਚ ਪਹਿਲਾਂ ਇਹਨਾਂ ਨੇ ਆਪਣੇ ਬੰਦਿਆਂ ਨੂੰ ਜ਼ਮੀਨਾਂ ਦਵਾਤੀਆਂ। ਤੁਹਾਡੇ ਆ ਜਿਹੜਾ ਅਰੋੜਾ, ਇਹਨੇ ਵੀ ਕਾਫੀ ਖਰੀਦੀ ਵੀ, ਪਤਾ ਨਹੀਂ 400, 450 ਕਿੱਲਾ ਦੱਸਦੇ ਆ ਵੱਖਰੀਆਂ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆ ਜਿਹੜੇ ਗੈਂਗਸਟਰ ਹੈ, ਜਿੰਨੇ ਇੱਥੇ ਚੋਰੀਆਂ ਡਾਕੇ ਹੋ ਰਹੇ, ਇਹਨਾਂ ਦੇ ਪਿੱਛੇ ਇਹੀ ਲੋਕ ਹੈ।